ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit Dosanjh ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਹੈ। ਜਿਨ੍ਹਾਂ ਨੇ ਉਹਨਾਂ ਦੀ Film ਜੋੜੀ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ ਸੀ, ਹੁਣ ਉਹ Film ਜਲਦੀ ਦੇਖ ਸਕਦੇ ਨੇ। ਜੀ ਹਾਂ, 12 ਜੂਨ ਨੂੰ ਚੌਪਾਲ ਐਪ ਤੇ ਜੋੜੀ Film Release ਹੋਣ ਵਾਲੀ ਹੈ। ਦੱਸ ਦਈਏ ਕਿ ਸਭ ਤੋਂ ਪਹਿਲਾਂ 2019 ਦੇ ਵਿੱਚ ਇਸ Film ਦੇ ਮਿਊਜ਼ਿਕ ਉੱਤੇ ਕੰਮ ਚੱਲਿਆ। ਉਸ ਤੋਂ ਬਾਅਦ ਇਸ Film ਨੂੰ ਰਿਲੀਜ਼ ਕਰਨ ਦੀ ਸੋਚੀ ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਕੋਵਿਡ ਆ ਗਿਆ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ Film ਅਗਸਤ ਦੇ ਵਿੱਚ ਰਿਲੀਜ਼ ਹੋਣੀ ਸੀ, 2019 ਅਗਸਤ ਦੇ ਵਿੱਚ ਰਿਲੀਜ਼ ਹੋਣੀ ਸੀ। ਉਦੋਂ ਮਿਊਜ਼ਿਕ ਦਾ ਕੰਮ ਵੀ ਨਾਲ ਚੱਲਦਾ ਪਿਆ ਸੀ ਤੇ ਉਸ ਤੋਂ ਬਾਅਦ ਇਸ Film ਨੂੰ 26 ਜੂਨ 2020 ਦੇ ਵਿੱਚ ਰਿਲੀਜ਼ ਕਰਨ ਦਾ ਸੋਚਿਆ, ਪਰ ਕੋਵਿਡ ਆ ਗਿਆ। ਸੋ ਫਾਈਨਲੀ ਇਹ Film 2021 ਦੇ ਵਿੱਚ ਇਹ Film Release ਹੋਈ ਔਰ ਇਹ ਸਿਨੇਮਾ ਘਰਾਂ ਦੇ ਵਿੱਚ ਬਲੌਕਬਸਟਰ ਸਾਬਤ ਹੋਈ। ਬਹੁਤ ਲੋਕਾਂ ਨੇ ਇਸ Film ਨੂੰ ਰੱਜਵਾਂ ਪਿਆਰ ਦਿੱਤਾ ਤੇ ਉਸ ਤੋਂ ਬਾਅਦ ਲੰਮੇ ਇੰਤਜ਼ਾਰ ਤੋਂ ਬਾਅਦ ਫਾਈਨਲੀ ਇਹ Film ਚੌਪਾਲ ਐਪ ਤੇ OTT ਤੇ ਰਿਲੀਜ਼ ਹੋਣ ਜਾ ਰਹੀ ਹੈ। ਸੋ ਜਿਨ੍ਹਾਂ ਜਿਨ੍ਹਾਂ ਨੇ ਇਹ Film ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ 12 ਜੂਨ ਨੂੰ 2025 ਨੂੰ ਇਹ Film ਚੌਪਾਲ ਐਪ ਤੇ ਦੇਖ ਸਕਦੇ ਨੇ। ਜੇਕਰ ਮੇਨ ਲੀਡ ਦੀ ਗੱਲ ਕਰੀਏ ਤਾਂ ਇਸ Film ਦੇ ਵਿੱਚ Diljit Dosanjh, Nimrat Khaira, ਹਰਦੀਪ ਗਿੱਲ, ਹਰਸਿਮਰਨ, ਦ੍ਰਿਸ਼ਟੀ ਗਰੇਵਾਲ ਔਰ ਰਵਿੰਦਰ ਮੰਡ ਜਿਹੜੇ ਨੇ ਇਸ ਕਲਾਕਾਰ ਇਸ Film ਦੇ ਵਿੱਚ ਨਜ਼ਰ ਆਏ ਸਨ। ਸਟੋਰੀ ਬਹੁਤ ਖੂਬਸੂਰਤ ਸੀ। ਸੋ ਤੁਹਾਡੇ ਲਈ ਇਹ ਵੱਡੀ ਖੁਸ਼ਖਬਰੀ ਹੈ Diljit Dosanjh ਦੇ ਫੈਨਸ ਲਈ ਕਿ ਇਹ Film ਤੁਸੀਂ ਹੁਣ 12 ਜੂਨ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit Dosanjh ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਹੈ। ਜਿਨ੍ਹਾਂ ਨੇ ਉਹਨਾਂ ਦੀ Film ਜੋੜੀ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ ਸੀ, ਹੁਣ ਉਹ Film ਜਲਦੀ ਦੇਖ ਸਕਦੇ ਨੇ। ਜੀ ਹਾਂ, 12 ਜੂਨ ਨੂੰ ਚੌਪਾਲ ਐਪ ਤੇ ਜੋੜੀ Film Release ਹੋਣ ਵਾਲੀ ਹੈ। ਦੱਸ ਦਈਏ ਕਿ ਸਭ ਤੋਂ ਪਹਿਲਾਂ 2019 ਦੇ ਵਿੱਚ ਇਸ Film ਦੇ ਮਿਊਜ਼ਿਕ ਉੱਤੇ ਕੰਮ ਚੱਲਿਆ। ਉਸ ਤੋਂ ਬਾਅਦ ਇਸ Film ਨੂੰ ਰਿਲੀਜ਼ ਕਰਨ ਦੀ ਸੋਚੀ ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਕੋਵਿਡ ਆ ਗਿਆ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ Film ਅਗਸਤ ਦੇ ਵਿੱਚ ਰਿਲੀਜ਼ ਹੋਣੀ ਸੀ, 2019 ਅਗਸਤ ਦੇ ਵਿੱਚ ਰਿਲੀਜ਼ ਹੋਣੀ ਸੀ। ਉਦੋਂ ਮਿਊਜ਼ਿਕ ਦਾ ਕੰਮ ਵੀ ਨਾਲ ਚੱਲਦਾ ਪਿਆ ਸੀ ਤੇ ਉਸ ਤੋਂ ਬਾਅਦ ਇਸ Film ਨੂੰ 26 ਜੂਨ 2020 ਦੇ ਵਿੱਚ ਰਿਲੀਜ਼ ਕਰਨ ਦਾ ਸੋਚਿਆ, ਪਰ ਕੋਵਿਡ ਆ ਗਿਆ। ਸੋ ਫਾਈਨਲੀ ਇਹ Film 2021 ਦੇ ਵਿੱਚ ਇਹ Film Release ਹੋਈ ਔਰ ਇਹ ਸਿਨੇਮਾ ਘਰਾਂ ਦੇ ਵਿੱਚ ਬਲੌਕਬਸਟਰ ਸਾਬਤ ਹੋਈ। ਬਹੁਤ ਲੋਕਾਂ ਨੇ ਇਸ Film ਨੂੰ ਰੱਜਵਾਂ ਪਿਆਰ ਦਿੱਤਾ ਤੇ ਉਸ ਤੋਂ ਬਾਅਦ ਲੰਮੇ ਇੰਤਜ਼ਾਰ ਤੋਂ ਬਾਅਦ ਫਾਈਨਲੀ ਇਹ Film ਚੌਪਾਲ ਐਪ ਤੇ OTT ਤੇ ਰਿਲੀਜ਼ ਹੋਣ ਜਾ ਰਹੀ ਹੈ। ਸੋ ਜਿਨ੍ਹਾਂ ਜਿਨ੍ਹਾਂ ਨੇ ਇਹ Film ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ 12 ਜੂਨ ਨੂੰ 2025 ਨੂੰ ਇਹ Film ਚੌਪਾਲ ਐਪ ਤੇ ਦੇਖ ਸਕਦੇ ਨੇ। ਜੇਕਰ ਮੇਨ ਲੀਡ ਦੀ ਗੱਲ ਕਰੀਏ ਤਾਂ ਇਸ Film ਦੇ ਵਿੱਚ Diljit Dosanjh, Nimrat Khaira, ਹਰਦੀਪ ਗਿੱਲ, ਹਰਸਿਮਰਨ, ਦ੍ਰਿਸ਼ਟੀ ਗਰੇਵਾਲ ਔਰ ਰਵਿੰਦਰ ਮੰਡ ਜਿਹੜੇ ਨੇ ਇਸ ਕਲਾਕਾਰ ਇਸ Film ਦੇ ਵਿੱਚ ਨਜ਼ਰ ਆਏ ਸਨ। ਸਟੋਰੀ ਬਹੁਤ ਖੂਬਸੂਰਤ ਸੀ। ਸੋ ਤੁਹਾਡੇ ਲਈ ਇਹ ਵੱਡੀ ਖੁਸ਼ਖਬਰੀ ਹੈ Diljit Dosanjh ਦੇ ਫੈਨਸ ਲਈ ਕਿ ਇਹ Film ਤੁਸੀਂ ਹੁਣ 12 ਜੂਨ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖ ਸਕਦੇ ਹੋ।